ਸਵਾਲਾਂ 'ਚ ਪੰਜਾਬ ਸਰਕਾਰ ਠੁੱਸ ਹੋ ਗਈ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜੇ ਐਡਵੋਕੇਟ ਜਨਰਲ ਉੱਥੇ ਗਏ ਸੀ, ਹਾਈ ਕੋਰਟ ਦੇ ਜੱਜ ਸਾਹਿਬਾਨਾਂ ਨੇ ਪੁੱਛਿਆ, ਕਹਿੰਦੇ ਐਂ ਦੱਸੋ, ਤੁਸੀਂ ਜ਼ਮੀਨ ਇੰਨੀ 65,000 ਏਕੜ ਐਕਵਾਇਰ ਕਰਨ ਦੀ ਗੱਲ ਕਰ ਰਹੇ ਹੋ, ਕੀ ਤੁਸੀਂ ਪਹਿਲਾਂ ਇਹਦਾ ਵਾਤਾਵਰਨ ਸਰਵੇਖਣ ਕਰਵਾਇਆ, ਮਤਲਬ ਐਨਵਾਇਰਮੈਂਟ ਸਰਵੇਖਣ ਕਰਵਾਇਆ? ਤਾਂ ਸਰਕਾਰ ਦੇ ਵਕੀਲ ਕਹਿੰਦੇ ਜੀ ਇਹਦੀ ਸਾਨੂੰ ਕੋਈ ਲੋੜ ਨਹੀਂ ਲੱਗਦੀ। ਤਾਂ ਹਾਈ ਕੋਰਟ ਨੇ ਕਿਹਾ ਵੀ ਕਮਾਲ ਹੈ, ਲੋੜ ਕਿਉਂ ਨਹੀਂ ਲੱਗਦੀ? ਫਿਰ ਹਾਈ ਕੋਰਟ ਨੇ ਪੁੱਛਿਆ ਸਰਕਾਰੀ ਵਕੀਲਾਂ ਨੂੰ ਕਿ ਤੁਸੀਂ ਜਿਹੜੇ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਹੋ, ਉਹਨਾਂ ਪੰਚਾਇਤਾਂ ਦੇ ਨਾਲ, ਉਥੋਂ ਦੇ ਕਿਸਾਨਾਂ ਦੇ ਨਾਲ ਸਲਾਹ ਕੀਤੀ ਹੈ? ਕਹਿੰਦੇ ਜੀ ਨਹੀਂ। ਹਾਈ ਕੋਰਟ ਨੇ ਕਿਹਾ ਫਿਰ ਤੁਸੀਂ ਸਲਾਹ ਕਿਉਂ ਨਹੀਂ ਕੀਤੀ? ਹਾਈ ਕੋਰਟ ਨੇ ਪੁੱਛਿਆ ਕਿ ਜਿਹੜੇ ਕਿਸਾਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਅਸੀਂ ਇੱਥੇ ਆਹ ਬਣਾ ਕੇ ਦਾਂਗੇ, ਉਹ ਬਣਾ ਕੇ ਦਾਂਗੇ, ਇੰਨਾ ਪੈਸੇ ਦਾ ਅਰੇਂਜਮੈਂਟ ਤੁਸੀਂ ਕਰ ਲਿਆ? ਕਿਉਂਕਿ ਅੱਗੇ ਹੀ ਪੈਸਾ ਤਾਂ ਹੈ ਨਹੀਂ ਤੁਹਾਡੇ ਕੋਲ। ਇਹਦੇ ਉੱਪਰ ਵੀ ਕੋਈ ਤਸੱਲੀ ਬਖਸ਼ ਜਵਾਬ ਭਗਵੰਤ ਮਾਨ ਸਰਕਾਰ ਦੇ ਕੋਲੇ ਹੈ ਨਹੀਂ ਸੀਗਾ।